ਅੱਜ ਸੋਲਾਂ ਤਰੀਕ ਭਾਰਤ ਬੰਦ ਦੇ ਸੱਦੇ ਤੇ ਧਾਰੀਵਾਲ ਦੇ ਵਿੱਚ ਸਫਾਈ ਸੇਵਕਾਂ ਨੇ ਦਿੱਤਾ ਸਮਰਥਨ। ਧਾਰੀਵਾਲ ਨਗਰ ਕੌਂਸਲ ਸਫਾਈ ਕਰਮਚਾਰੀਆਂ ਨੇ ਧਾਰੀਵਾਲ ਸ਼ਹਿਰ ਵਿੱਚ ਸ਼ਾਂਤਮਈ ਦੇ ਨਾਲ ਰੋਸ ਪ੍ਰਦਰਸ਼ਨ ਕੀਤਾ ਅਤੇ ਦੁਕਾਨਾਂ ਵੀ ਬੰਦ ਕਰਵਾਈਆਂ। ਕੇਂਦਰ ਸਰਕਾਰ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਕਰਦੇ ਹੋਏ ਰੋਸ ਪ੍ਰਦਰਸ਼ਨ ਕੀਤਾ ਗਿਆ, ਪਰ ਰੋਜ਼ਾਨਾ ਦੀ ਤਰ੍ਹਾਂ ਆਵਾਜਾਈ ਦੇਖਣ ਨੂੰ ਮਿਲੀ। ਵੇਖੋ Tv news india ਦੋ ਸੌ ਪੈਂਹਠ ਲਈ ਧਾਰੀਵਾਲ ਤੋਂ ਪੱਤਰਕਾਰ ਰਣਜੀਤ ਸਿੰਘ ਦੀ ਖਾਸ ਰਿਪੋਰਟ।
ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਦੇ ਹੱਕ ਲਾਗੂ ਕਰੋ, ਲਾਗੂ ਕਰੋ, ਲਾਗੂ ਕਰੋ। ਕਿਸਾਨਾਂ ਦੇ ਹੱਕ ਲਾਗੂ ਕਰੋ, ਲਾਗੂ ਕਰੋ, ਲਾਗੂ ਕਰੋ। ਮਜ਼ਦੂਰ ਮਾਰੂ ਨੀਤੀਆਂ ਬੰਦ ਕਰੋ, ਬੰਦ ਕਰੋ, ਬੰਦ ਕਰੋ। ਕਿਸਾਨ ਮਾਰੂ ਨੀਤੀਆਂ ਬੰਦ ਕਰੋ, ਬੰਦ ਕਰੋ, ਬੰਦ ਕਰੋ। ਕਿਸਾਨ ਮਾਰੂ ਨੀਤੀਆਂ ਬੰਦ ਕਰੋ, ਬੰਦ ਕਰੋ, ਬੰਦ ਕਰੋ। ਕਿਸਾਨ ਮਾਰੂ ਨੀਤੀਆਂ ਬੰਦ ਕਰੋ, ਬੰਦ ਕਰੋ, ਬੰਦ ਕਰੋ। ਕਿਸਾਨ ਮਾਰੂ ਨੀਤੀਆਂ ਬੰਦ ਕਰੋ, ਬੰਦ ਕਰੋ, ਬੰਦ ਕਰੋ। ਮੁਲਾਜ਼ਮ ਮਾਰੂ ਨੀਤੀਆਂ ਬੰਦ ਕਰੋ, ਬੰਦ ਕਰੋ, ਬੰਦ ਕਰੋ।
ਯੂਨੀਅਨ ਜ਼ਿਲ੍ਹਾ ਸੈਕਟਰੀ। ਅੱਜ ਦਾ ਜਿਹੜਾ ਰੋਸ ਪ੍ਰਦਰਸ਼ਨ ਆ, ਇਹ ਆਪਾਂ ਕਿਸਾਨਾਂ ਦੇ ਹੱਕ ਲਈ ਕੱਢ ਰਹੇ ਹਾਂ ਜੀ। ਜਿਹੜਾ ਸਾਡਾ ਸਫਾਈ ਸੇਵਕ ਯੂਨੀਅਨ ਪੰਜਾਬ ਸਾਂਝਾ ਫਰੰਟ ਆ, ਸਾਡਾ ਪੰਜਾਬ ਦੀ ਜਥੇਬੰਦੀ, ਉਹਨਾਂ ਵੱਲੋਂ ਸਾਨੂੰ ਕਾਲ ਆਈ ਸੀ ਕਿ ਆਪਾਂ ਕਿਸਾਨਾਂ ਦੇ ਹੱਕਾਂ ਲਈ ਪੰਜਾਬ ਸਰਕਾਰ, ਸੈਂਟਰ ਸਰਕਾਰ, ਇਹਨਾਂ ਦਾ ਪਿੱਟ ਸਿਆਪਾ ਕਰਨਾ ਵਾ, ਕਿਉਂਕਿ ਜਿਸ ਤਰ੍ਹਾਂ ਤੁਸੀਂ ਸਾਰੇ ਦੇਖ ਰਹੇ ਹੋ ਖਬਰਾਂ 'ਚ ਪਿਛਲੇ ਪੰਜ ਛੇ ਦਿਨਾਂ ਤੋਂ ਕਿ ਕਿਸਾਨ ਬਾਰਡਰਾਂ ਦੇ ਉੱਤੇ ਖੜੇ ਆ, ਸੈਂਟਰ ਸਰਕਾਰ ਉਹਨਾਂ ਨੂੰ ਅੱਗੇ ਜਾਣ ਨਹੀਂ ਦੇ ਰਹੀ। ਪਿਛਲੇ ਸਾਲ, ਇੱਕ ਦੋ ਸਾਲ ਪਹਿਲਾਂ ਵੀ ਜਿਹੜਾ ਕਿਸਾਨਾਂ ਨੇ ਦਿੱਲੀ 'ਚ ਧਰਨਾ ਲਾਇਆ ਸੀ, ਕਿੰਨਾ ਕੁ ਨੁਕਸਾਨ ਕਰਕੇ ਆਏ ਉੱਥੇ ਕਿਸਾਨ, ਜਿਹੜਾ ਅੱਜ ਫੇਰ ਉਹ ਹਾਲਾਤ ਬਣਾਤੇ ਆ ਕਿ ਉਹ ਪਾਕਿਸਤਾਨੀ ਆ, ਕਿ ਉਹ ਅੱਤਵਾਦੀ ਆ। ਸਿਰਫ ਉਹ ਆਪਣਾ ਹੱਕ ਮੰਗ ਰਹੇ ਆ, ਪਰ ਸਰਕਾਰਾਂ ਹੱਕ ਮੰਗਣ ਤੇ ਦੇਖੋ ਕੀ ਕੰਮ ਕਰ ਰਹੀਆਂ ਵਾ। ਕਿਸੇ ਨੂੰ ਪੁਲ ਤੋਂ ਥੱਲੇ ਸੁੱਟਿਆ ਜਾ ਰਿਹਾ ਵਾ, ਅੱਥਰੂ ਗੈਸ ਦੇ ਗੋਲੇ ਚਲਾ ਰਹੇ ਆ। ਪੁਲਿਸ ਇਸ ਤਰ੍ਹਾਂ ਉੱਥੇ ਲਾ ਦਿੱਤੀ ਗਈ ਆ, ਸੀਆਰਪੀ ਲਾ ਕੇ ਦਿੱਤੀ ਗਈ ਆ ਕਿ ਜਿਸ ਤਰ੍ਹਾਂ ਉਹ ਪਾਕਿਸਤਾਨ ਤੋਂ ਆਏ ਹੁੰਦੇ ਆ। ਕਿ ਬਾਬਾ ਸਾਹਿਬ ਅੰਬੇਦਕਰ ਜੀ ਨੇ ਸਾਨੂੰ ਸੰਵਿਧਾਨ ਦਿੱਤਾ ਆਪਣੇ ਹੱਕਾਂ ਲਈ ਲੜਨ ਦਾ, ਲੇਕਿਨ ਇਹ ਸਰਕਾਰਾਂ ਸਾਡੇ ਕੋਲ ਵੀ ਖੋਹ ਰਹੀਆਂ ਵਾ। ਸੋ ਸਾਡੀ ਹੱਥ ਬੰਨ੍ਹ ਕੇ ਬੇਨਤੀ ਆ ਕਿ ਕਿਸਾਨਾਂ ਦੇ ਹੱਕ 'ਚ ਸਾਰੇ ਉਤਰੋ, ਔਰ ਅਸੀਂ ਮੰਗ ਕਰਦੇ ਹਾਂ ਕਿ ਜਿਹੜੀਆਂ ਕਿਸਾਨ ਮਾਰੂ ਨੀਤੀਆਂ, ਮੁਲਾਜ਼ਮ ਮਾਰੂ ਨੀਤੀਆਂ ਸਰਕਾਰਾਂ ਅਪਣਾ ਰਹੀਆਂ ਵਾ, ਸੋ ਇਹਨਾਂ ਨੂੰ ਬੰਦ ਕਰਕੇ ਕਿਸਾਨਾਂ ਦੀ ਹੱਕ ਸੁਣੋ, ਮਜ਼ਦੂਰਾਂ ਦੀ ਹੱਕ ਸੁਣੋ। ਦੇਸ਼ ਤੇ ਪਹਿਲਾਂ ਹੀ ਜੇ ਦੇਖਿਆ ਜਾਵੇ ਆਰਥਿਕ ਸਥਿਤੀ ਤੋਂ ਬੜਾ ਡਾਊਨ ਜਾ ਚੁੱਕਿਆ ਵਾ। ਅੱਛੇ ਦਿਨ ਕਹਿੰਦੇ ਦਸ ਸਾਲ ਹੋ ਗਏ ਅੱਛੇ ਦਿਨ, ਅੱਛੇ ਦਿਨਾਂ ਦਾ ਨਤੀਜਾ ਵਾ ਜਿਹੜਾ ਅੱਜ ਆਮ ਬੰਦਾ, ਕਿਸਾਨ ਸਾਰੇ ਸੜਕਾਂ ਤੇ ਉਤਰੇ ਹੋਏ ਆ। ਸੋ ਧੰਨਵਾਦ ਜੀ।
ਬੰਦ ਕਰਾ ਰਹੇ ਹੋ?
ਸੋ ਸਾਨੂੰ ਦੇਖੋ ਜੀ, ਪਹਿਲਾਂ ਰੋਸ ਮੁਜ਼ਾਹਰੇ ਦਾ ਕਾਲ ਹੀ, ਹੁਣ ਸਾਨੂੰ ਕਾਲ ਆਈ ਆ ਇਮੀਡੀਏਟਲੀ ਕਿ ਬਾਜ਼ਾਰ ਵੀ ਬੰਦ ਕਰਾਇਆ ਜਾਏ, ਕਿਉਂਕਿ ਬਾਜ਼ਾਰ ਬੰਦ ਹੋਣਗੇ, ਪੂਰੇ ਭਾਰਤ ਦੀ ਬੰਦ ਦੀ ਕਾਲ ਆ। ਬਾਜ਼ਾਰ ਬੰਦ ਹੋਣਗੇ ਤੇ ਫੇਰ ਹੀ ਪਤਾ ਲੱਗੇਗਾ ਕਿ ਦੇਸ਼ ਇਕਜੁੱਟ ਆ।
ਬੰਦ ਕਿਹੜੀ ਕਿਹੜੀ ਦੁਕਾਨ ਖੋਲ੍ਹੀ ਜਾ ਸਕਦੀ?
ਇਹਦੇ ਵਿੱਚ ਜਿਸ ਤਰ੍ਹਾਂ ਇੱਕ ਮੈਡੀਕਲ ਹੋ ਗਿਆ, ਸੋ ਇੱਕ ਜਿਸ ਤਰ੍ਹਾਂ ਡੇਅਰੀ, ਸਕੂਲ ਦੀਆਂ ਕਿਤਾਬਾਂ ਦੀ, ਇਹ ਦੋ ਚਾਰ ਜਿਹੜੀਆਂ ਐਮਰਜੈਂਸੀ ਦੁਕਾਨਾਂ ਖੋਲ ਸਕਦੀਆਂ ਵਾ।
ਸਾਰੇ ਸ਼ਹਿਰ ਵਾ ਸਾਰੇ ਸ਼ਹਿਰ ਵਾਸੀਆਂ ਨੂੰ, ਸਾਰੇ ਅਲੱਗ-ਅਲੱਗ ਸ਼ਹਿਰਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਸਭ ਨੇ, ਸਾਰੇ ਸਾਡੇ ਜਿਹੜੇ ਮਜ਼ਦੂਰ ਏਕਤਾ ਸਾਰੀ ਹੈ, ਕਿਸਾਨ ਦਾ ਸਾਥ ਦਿਓ, ਕਿਉਂਕਿ ਅਸੀਂ ਕਿਸਾਨਾਂ ਦਾ ਸਾਥ ਦੇਵਾਂਗੇ ਤੇ ਅਸੀਂ ਵੀ ਸੇਫ ਰਵਾਂਗੇ। ਸਾਡੀ ਬੇਨਤੀ ਹੈ ਕਿ ਉਹਨਾਂ ਦਾ ਸਾਥ ਦਿਓ, ਅੱਜ ਦਾ ਦਿਨ ਸਾਰੇ ਉਹਨਾਂ ਦਾ ਸਾਥ ਦਿਓ ਜੀ ਕਿ ਬਣਨਾ ਸਾ ਉਹਨਾਂ ਦੀ ਹੈਲਪ ਕਰੀਏ ਅਸੀਂ, ਕਿਉਂਕਿ ਜੇ ਉਹ ਖਾਣਗੇ ਤੇ ਅਸੀਂ ਵੀ ਖਾਵਾਂਗੇ। ਜੇ ਉਹਨਾਂ ਨਾਲ ਅਤਿਆਚਾਰ ਹੋ ਸਕਦਾ, ਸਾਡੇ ਨਾਲ ਵੀ ਹੋ ਸਕਦਾ ਵਾ। ਅਸੀਂ ਮੰਗਦੇ ਹਾਂ, ਇਹ ਸਭਨਾਂ ਦੀ ਮੰਗ ਕਰਦੇ ਹਾਂ ਅੱਜ ਕਿ ਸਾਰਾ ਪੰਜਾਬ ਜਿਹੜਾ ਵਾ ਆਪਣਾ ਦੁਕਾਨਾਂ ਨੂੰ ਬੰਦ ਰੱਖਣ ਤੇ ਉਹਨਾਂ ਦਾ ਸਾਥ ਦਿਓ, ਕਿਉਂਕਿ ਅਸੀਂ ਜੇ ਉਹਨਾਂ ਦਾ ਸਾਥ ਦੇਵਾਂਗੇ, ਕੱਲ ਨੂੰ ਸਾਨੂੰ ਜ਼ਰੂਰਤ ਪਏਗੀ, ਅਸੀਂ ਵੀ ਉਹਨਾਂ ਦੀ ਹੈਲਪ ਲੈ ਸਕਦੇ ਹਾਂ।